ਬਈ ਲੈ ਦੱਸ Manuke Walya ਕਿਹਦੇ ਕੋਲ ਆ ਨਸਲਾਂ ਕਿਹੜੀਆਂ ਓਏ, ਕਿਹਨੇ ਮਿੱਸਾ ਪਾਪਾ ਕਰ ਲਏ ਠੰਡੇ ਜੇ ਤੇ ਕਿਹਦੇ ਕੋਲ ਆ ਅੱਜ ਵੀ ਭੈੜੀਆਂ ਓਏ। ਬਈ ਕੋਟ ਬਖਤੂ ਦੇ ਮੱਲ ਕੋਲ ਬੈਠੇ ਓਏ, ਸੌ ਚੋਂ ਸੌ ਤੇ ਲੁਕਿਆ ਬਾਲੇ ਓਏ। ਆ ਹੀਸੋਵਾਲ ਦੇ ਯੋਧ ਕੋਲ ਮੀਕੀ ਗਾਮੀ ਵਾਲ ਦੇ, ਬਈ ਜੋ ਨਹੀਂ ਮਿਲਦੇ ਛੇਤੀ ਭਾਲੇ ਓਏ। ਆ ਗੋਲ ਮੋਹਰਾਂ ਦੇ ਪੰਨੂ ਵਾਲੇ ਕਬੂਤਰ ਓਏ, ਡਾਕ ਖਾਨੇ ਦੀ ਜੋ ਨਿਸ਼ਾਨੀ ਕਿ ਉਦੋਂ ਮਹਿੰਦਰ ਢਾਲੀ ਪਾਲ ਬਣਾ ਗਿਆ ਸੀ ਚੜ੍ਹਦੀ ਜਦੋਂ ਜਵਾਨੀ। ਬਈ ਬਲਵੰਤ ਬਰਾੜ ਬਾਈ ਘੁੱਦੂ ਵਾਲਾ ਓਏ, ਫੌਜੀ ਤੋਦਰ ਨੂੰ ਰਾਹੇ ਪਾ ਗਿਆ, ਕਿਤੇ ਬੱਛੀ ਵਾਲੇ ਕਿਤੇ ਪੁੰਨੂ ਵਾਲੇ ਓਏ, ਨਸਲਾਂ ਜੋੜ ਕਰੀਮ ਬਣਾ ਗਿਆ। ਕਿ ਗੱਗੂ ਗਿੱਲ ਜਿਹੀ ਟੌਰ ਮੁੰਡੇ ਦੀ ਤੇ ਨਾਮ ਸੁਖਜਿੰਦਰ ਜੈ ਸਿੰਘ ਵਾਲਾ ਓਏ, ਖੁੱਡੇ ਖੋਲ ਨਸਲਾਂ ਹੀ ਨਸਲਾਂ, ਭਾਵੇਂ ਸੱਪ ਸੁੱਤੇ ਬੈਠਾ ਲਾ। ਕਿ ਪਹਿਲਾ ਰਾਜਨ ਬਹਿਣੀਵਾਲ ਦਾ ਚੇਲਾ ਓਏ, ਪਾਗੇ ਵਾਲਾ ਕਾਲਾ, ਇਹਨਾਂ ਮੁੱਢ ਨਸਲਾਂ ਦੇ ਬੰਨੇ ਪ੍ਰੀਤਿਆ ਅੱਜ ਭਾਵੇਂ ਲੱਖ ਬਣਾ ਲਾ। ਕਿ ਮਹਿਲ ਕਲਾਂ ਦੇ ਜੱਗੇ ਦੇ ਵੀ ਓਏ ਫਿਰਨ ਮੇਲ ਦੇ ਸ਼ਾਮੀ, ਬਈ ਝੋਟੇ ਜੱਟ ਦੇ ਸਾਨ ਕਬੂਤਰ ਤਾਂ ਹੀ ਦੁਨੀਆ ਭਰ ਦੀ ਹਾਮੀ। ਬਈ ਜਰਨੈਲ ਭਾਗ ਤੇ ਕੌਣੀ ਵਾਲੇ ਓਏ ਇਕੱਠੇ ਕਰ ਲਏ ਬਲੱਡ ਸਭ ਮਹਿੰਗੇ, ਬਈ ਗੁਰਚਰਨ ਕਾਹਨ ਸਿਓ ਬਾਲੇ ਦੇ ਵੀ ਤਾਂ ਹੀ ਫਿਰਨ ਲੋਆਂ ਨਾਲ ਖਹਿੰਦੇ। ਕਿ ਨਾਮ ਸਿੰਘੋ ਵਾਲੇ ਫੌਜੀ ਦਾ ਵੀ ਓਏ ਬੱਚਾ ਬੱਚਾ ਜਾਣੇ, ਕਿ ਗੁੱਗੜ ਵਾਲੇ ਕੋਲ ਕਬੂਤਰ ਓਏ ਬੰਦਾ ਅਸਲ ਹੀ ਨਸਲ ਪਛਾਣੇ। ਕਿ ਕੋਈ ਮਿਸ ਨਹੀਂ ਪਾਈ ਮੁੰਡੇ ਨੇ ਓਏ, ਸੌ ਚੋਂ ਸੌ ਵਾਰ ਰੱਖੇ, ਬਈ ਨਸਲ ਮਾਰਦੀ ਸੱਟ ਕਿੱਦਾਂ ਵਾ ਓਏ ਉਹ ਜਾਣਨ ਚੜਨ ਜੋ ਧੱਕੇ। ਕਿ ਅਣਮੁੱਲੀਆਂ ਇਹਨੇ ਦਾਤਾ ਪ੍ਰੀਤਿਆ, ਕੀ ਮੁੱਲ ਇਹਨਾਂ ਦਾ ਲੱਗੇ। ਕੇਰਾਂ ਕਰੀਮ ਬੋਲਤੀ ਸਾਰੀ ਚੰਨੀਆਂ ਓਏ, ਜੋ ਰਹਿ ਗਏ ਬੋਲਾਂਗੇ ਅੱਗੇ। ਕੇਰਾਂ ਕਰੀਮ ਬੋਲਤੀ ਸਾਰੀ ਚੰਨੀਆਂ, ਜੋ ਰਹਿ ਗਏ ਬੋਲਾਂਗੇ ਅੱਗੇ।